ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮ ਦਾਸ ਗੁਣ ਗਾ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੂਰੀ, ਮਨਾਉ ਬਹੂਰੀ। ਤੇਗ ਬਹਾਦਰ ਪਰਮ ਕਿਰਪਾਲ, ਪਰਮ ਕਿਰਪਾਲ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਸਿੰਘ ਵਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗਦੀਸ਼ਾ, ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ ਬੰਦੋਂ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋ।
ਵਾਹਿਗੁਰੂ ਜੀ ਕੀ ਫਤਿਹ ਹੈ। ਬਿਘਨ ਬਿਨਾਸਨ ਸੋਏ। ਸ਼੍ਰੀ ਅਜੀਤ ਸਿੰਘ ਬੀਰ ਧੀਰ ਧਰ ਤੀਰ ਪਰਹਾਰੇ, ਕੌਤਕ ਹੋਤ ਅਦੂਤ ਆਏ ਨਭ ਦੇਵ ਨਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਓ ਲੜੀਵਾਰ ਕਥਾ ਦੀ ਆਰੰਭਤਾ ਤੋਂ ਪਹਿਲੋਂ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਚਮਕੌਰ ਦੀ ਗੜ੍ਹੀ ਵਿੱਚ ਮੈਦਾਨੇ ਜੰਗ ਅੰਦਰ ਆਪਣੇ ਜ਼ੋਰ ਵਿਖਾ ਰਹੇ ਹਨ। ਬੜੀ ਬਹਾਦਰੀ ਦੇ ਨਾਲ ਲੜੇ ਨੇ। ਉਹਨਾਂ ਦੀ ਬਹਾਦਰੀ ਦਾ ਜ਼ਿਕਰ ਭਾਈ ਸਾਹਿਬ ਨੇ ਅੱਜ ਦੇ ਪ੍ਰਸੰਗ ਵਿੱਚ ਕੀਤਾ ਹੈ। ਪੰਜ ਸਿੰਘਾਂ ਦਾ ਜਥਾ ਨਾਲ ਉਹਨਾਂ ਕਿਵੇਂ ਵੈਰੀ ਦੇ ਮੈਦਾਨੇ ਜੰਗ 'ਚ ਛੱਕੇ ਛਡਾਏ, ਬੜੇ ਸੁਚੱਜੇ ਤਰੀਕੇ ਦੇ ਨਾਲ ਆਪਣੀ ਕਾਵਿ ਰਚਨਾ ਦਾ ਕਮਾਲ ਭਾਈ ਸੰਤੋਖ ਸਿੰਘ ਜੀ ਚੂੜਾਮਣੀ, ਜਿਨ੍ਹਾਂ ਨੇ ਗ੍ਰੰਥ ਦੀ ਰਚਨਾ ਕੀਤੀ, ਉਹਨਾਂ ਨੇ ਅੱਜ ਦੇ ਪ੍ਰਸੰਗ ਅੰਦਰ ਕੀਤਾ ਹੈ। ਗੁਰ ਸੁਤ ਉਰ ਮੈਂ ਕੁਪਤ ਕੁਪਤ ਬਹੁ ਹਨ ਕਰ ਡਾਰੇ, ਐਂਚ ਨਿਠ ਐਂਚਤ ਨਿਠਰ ਕਮਾਨ ਮਾਨ ਖਾਨਨ ਨਿਰਵਾਰੇ। ਕਹਿਣ ਲੱਗੇ ਗੁਰੂ ਸੁਪੁੱਤਰ ਨੇ ਬੜੇ ਵੀਰ ਰਸ ਦੇ ਵਿੱਚ ਆ ਕੇ ਆਪਣੇ ਜਿਹੜੇ ਤੀਰ ਕਮਾਨ ਨੇ ਸਭ ਤੋਂ ਪਹਿਲਾਂ ਉਹਨਾਂ ਨੂੰ ਖਿੱਚ ਖਿੱਚ ਕੇ ਛੱਡਣਾ ਕੀਤਾ ਹੈ। ਬੇਅੰਤ ਜਿਹੜੇ ਮੁਗਲ ਪਠਾਨ ਨੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਹੈ। ਗਿਰਤੇ ਬੀਰ ਤਰੰਗ ਰੰਗ ਸ਼ਰੋਣਤ ਜਿਨ ਕੇਰਾ, ਤੀਸ਼ਨ ਬਾਨ ਪਰਹਾਰ ਵਾਰੇ ਗਿਰ ਤਰਾਸ ਬਡੇਰਾ, ਤੀਸ਼ਨ ਬਾਨ ਪਰਹਾਰ ਹਾਰ ਦੇ ਤਰਾਸ ਬਡੇਰਾ। ਇਤਿਹਾਸਕਾਰ ਆਪਣੇ ਕਾਵਿ ਦੇ ਕਾਵਿ ਛੰਦਾਂ ਦੇ ਵਿੱਚ ਉਹ ਕਹਿੰਦਾ ਹੈ, ਘੋੜਿਆਂ ਤੋਂ ਡਿੱਗਦੇ ਨੇ, ਗਿਰਦੇ ਵੀਰ ਤਰੰਗ ਰੰਗ, ਤੇ ਘੋੜੇ ਵੀ ਡਿੱਗ ਰਹੇ ਨੇ, ਸੂਰਮੇ ਘੋੜਿਆਂ ਤੋਂ ਡਿੱਗਦੇ ਨੇ, ਘੋੜੇ ਉਹਨਾਂ ਦੇ ਉੱਤੇ ਡਿੱਗ ਪੈਂਦੇ ਹਨ, ਕਿਉਂਕਿ ਘੋੜਿਆਂ ਨੂੰ ਵੀ ਤੀਰ ਲੱਗ ਰਹੇ ਨੇ, ਮਰ ਰਹੇ ਨੇ ਘੋੜੇ। ਬਹੁਤ ਜ਼ਿਆਦਾ ਖੂਨ ਨੁਚੜਦਾ ਹੈ।
ਤੇ ਇਹ ਘੋੜੇ ਤੇ ਖਾਨ, ਇਹਨਾਂ ਦਾ ਰੰਗ ਹੀ ਲਹੂ ਵਰਗਾ ਹੋ ਗਿਆ। ਇੱਕ ਦੂਜੇ ਤੇ ਲਾਸ਼ਾਂ ਦੇ ਢੇਰ ਨੇ, ਖੂਨ ਦੂਜੇ ਤੇ ਨੁੱਚੜ ਕੇ ਪੈਂਦਾ ਹੈ, ਕੱਪੜੇ ਖੂਨ ਦੇ ਨਾਲ ਲੱਥ ਪੱਥ ਹਨ। ਤਿੱਖੇ ਬਾਣ, ਤੀਕਸ਼ਣ ਬਾਣ ਪ੍ਰਹਾਰ ਹਾਰ ਦੇ ਤਰਾਸ ਵਡੇਰਾ, ਰੌਲਾ ਪੈ ਗਿਆ ਵੀ ਇਹ ਪਤਾ ਨਹੀਂ ਹੋਣੀ ਬਣ ਕੇ ਟੱਕਰੀ, ਇਹ ਕੋਈ ਵਿਅਕਤੀ ਨਹੀਂ ਜੰਗ ਕਰ ਲਿਆ, ਇਹਨੇ ਤੇ ਬੜੇ ਥੋੜ੍ਹੇ ਸਮੇਂ ਦੇ ਵਿੱਚ ਬਹੁਤਿਆਂ ਨੂੰ ਮੌਤ ਦੇ ਘਾਟ ਉਤਾਰਿਆ, ਕੌਣ ਹੈ ਪਹਿਚਾਣ ਕਰੋ। ਗਈਆਂ ਨੇ ਆਖਿਆ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵੱਡਾ ਲਾਲ ਹੈ, ਸਾਹਿਬਜ਼ਾਦਾ ਅਜੀਤ ਸਿੰਘ ਆਇਆ। ਉਹਨਾਂ ਆਖਿਆ ਉਹ ਤੇ ਅਜੇ ਜਵਾਨੀ ਦੀ ਉਮਰ 'ਚ ਜ਼ਿਆਦਾ ਵੱਡਾ ਨਹੀਂ, ਪਰ ਜਵਾਨ ਹੈ, ਸਤਾਰਾਂ ਅਠਾਰਾਂ ਸਾਲ, ਇਹਦੀ ਕੋਈ ਆਯੂ ਹੋਵੇਗੀ, ਇੰਨੇ ਸਮੇਂ 'ਚ ਏਡਾ ਵੱਡਾ ਉਹ ਸਿੱਖਿਅਕ ਬਣ ਗਿਆ ਹੈ। ਦੂਜੇ ਆਖਿਆ ਪਤਾ ਨਹੀਂ, ਪਰ ਉਹ ਬਾ ਕਮਾਲ ਜੰਗ ਕਰ ਰਿਹਾ ਹੈ, ਕਿਸੇ ਨੂੰ ਨੇੜੇ ਨਹੀਂ ਢੁੱਕਣ ਦਿੰਦਾ। ਉਹ ਤੇ ਬਿਜਲੀ ਦੀ ਚਮਕ ਨਿਆਈਂ ਆਉਂਦਾ ਹੈ, ਅੱਗੇ ਲੰਘ ਜਾਂਦਾ, ਮਾਰਦਾ। ਇੱਕ ਇੱਕ ਤੀਰ ਦੇ ਨਾਲ ਅਨੇਕਾਂ ਦੇ ਹਿਰਦੇ ਵਿੰਨ੍ਹ ਰਿਹਾ, ਮੌਤ ਦੇ ਘਾਟ ਉਤਾਰ ਰਿਹਾ। ਰਿਪ ਸਿਪਰ ਦੇਹ ਬਖਤਰ ਕਵਚ ਪੇਟੀ ਆਦਿ ਕਪੂਰ ਕਰ, ਹੱਥ ਪ੍ਰਾਨਨ ਹਰੀ ਫਨ ਕੇ ਤੁਰਤ ਪਾਰ ਪਰਤ ਗੜ ਧਰਨ ਸਰ। ਜਿਹੜੀਆਂ ਨਾ ਆਪਣੀਆਂ ਪੇਟੀਆਂ ਕਵਚ ਲਾਏ ਸਨ ਵੀ ਇੱਥੇ ਸਾਨੂੰ ਗੋਲੀਆਂ ਨਾ ਵੱਜਣ, ਇਹਨਾਂ ਨੂੰ ਪਾਰ ਕਰਦਿਆਂ ਛਾਤੀਆਂ ਨੂੰ ਪਾੜਦਾ ਹੋਇਆ ਤੀਰ ਧਰਤੀ ਦੇ ਵਿੱਚ ਗੜ ਜਾਂਦਾ ਜਾ ਕੇ। ਹੈਰਾਨ ਹੁੰਦੇ ਨੇ ਵੀ ਸਾਡੇ ਕਵਚ, ਸਾਡੀਆਂ ਲੋਹੇ ਦੀਆਂ ਪੇਟੀਆਂ, ਸਾਡੇ ਲੋਹੇ ਦੇ ਟੋਪ ਇਹ ਕਿਸੇ ਕੰਮ ਨਹੀਂ ਆ ਰਹੇ, ਇਹ ਸਾਰੇ ਦੇ ਸਾਰੇ ਬੇਕਾਰ ਹੋ ਗਏ ਹਨ। ਰੁਦਰ ਰੂਪ ਤੇ ਰੁਦਰ ਸੰਗ ਪਰ ਪ੍ਰਥਮਾਤ ਲਿਏ ਗਣ, ਵੀਰ ਬਵੰਜਾ ਮੁਦਤ ਜੋਗਣੀ ਜੰਗ ਭੂਤ ਗਣ। ਭਾਈ ਸਾਹਿਬ ਹਿੰਦੂ ਮਤ ਦਾ ਹਵਾਲਾ ਦਿੰਦੇ ਆ, ਕਿਉਂਕਿ ਹਿੰਦੂ ਮਤ ਨਾਲੋਂ ਸੰਬੰਧਿਤ ਨੇ। ਭਿਆਨਕ ਰੂਪ ਧਾਰੇ ਸ਼ਿਵਜੀ ਪ੍ਰਥਮਤ ਤੋਂ ਆਦਿ ਗੁਣਾਂ ਨਾਲ ਲੈ, ਭਾਵ ਕਿ ਸ਼ਿਵ ਦੇ ਇੱਕ ਪ੍ਰਕਾਰ ਦੇ ਜੋ ਛੱਤੀ ਕਰੋੜ ਮੰਨੇ ਗਏ ਨੇ ਗਣ, ਇਹ ਸਾਰੇ ਦੇ ਸਾਰੇ ਜੰਗ ਵੇਖਣ ਵਾਸਤੇ ਆਏ ਨੇ। ਬਵੰਜਾ ਵੀਰ ਆਏ ਹਨ, ਜੋਗਣੀਆਂ ਨੇ, ਭੂਤ ਨੱਚ ਰਹੇ ਨੇ। ਇੱਕ ਪਾਸੇ ਜੰਗ ਦੇ ਵਿੱਚ ਆਵਾਜ਼ ਸੀ ਫੜ ਲਓ, ਮਾਰ ਲਿਓ, ਜਿਉਂਦਾ ਨਹੀਂ ਜਾਣ ਦੇਣਾ। ਦੂਜੇ ਪਾਸੇ ਇਤਿਹਾਸਕਾਰ ਕਹਿੰਦਾ ਹੈ ਇਹਨਾਂ ਜੋਗਣਾਂ ਨੇ ਇਹ ਆਵਾਜ਼ ਕੱਢੀ, ਹੜ ਹੜ ਹਸ ਹੜ ਉਠਤ ਲੁਠਤ ਘਾਇਲ ਤੜਫੰਤੇ, ਫਿਰੈ ਭੂਤ ਬੈਤਾਲ ਤਾਲ ਤਾੜੀਨ ਬਚਨ ਤੇ।
ਇੱਕ ਪਾਸੇ ਮੈਦਾਨੇ ਜੰਗ ਵਿੱਚ ਜੋਗਣੀਆਂ ਦੀ ਆਵਾਜ਼, ਦੂਜੇ ਪਾਸੇ ਜਿਹੜੇ ਫੱਟੜ ਹੋਏ, ਜਿਹੜੇ ਮਰ ਰਹੇ ਨੇ, ਉਹ ਕਰਦੇ ਨੇ ਹੜ ਹੜ ਹੱਸ ਹੜ ਉਠਤ ਲੁੱਠਤ। ਫੱਟੜ ਹੋਏ ਉੱਠਦੇ ਨੇ, ਮਸਾਨ ਲੁੱਛਦੇ ਹਨ, ਤਾਲ ਦੇ ਨਾਲ ਤਾੜੀਆਂ ਵੱਜਦੀਆਂ ਨੇ। ਜਿਹੜੇ ਫੱਟੜ ਹੋਏ ਨੇ ਉਹ ਧਰਤੀ ਤੇ ਡਿੱਗਦੇ ਨੇ, ਉੱਚੀਆਂ ਆਵਾਜ਼ਾਂ ਕੱਢਦੇ ਨੇ। ਬੜ ਕਾਕ ਕੰਕ ਕੀ ਕੂਕ ਹੈ, ਆਮਕ ਪਖ ਸ਼ਰੋਣਤ ਪੀਅਤ, ਰਣ ਖੇਤ ਪਰਿਓ ਡਾਕਨ ਡਿਗਰ, ਡਰਕਾਵਤ ਤ੍ਰਿਪਤੈ ਬੀਅਤ। ਮੋਟੀਆਂ ਡੈਣਾਂ ਖਾ ਪੀ ਕੇ ਫੁੱਲੀਆਂ ਹੋਈਆਂ ਹਨ, ਤਾਲ ਨਾਲ ਤਾੜੀਆਂ ਮਾਰਦੀਆਂ ਨੇ, ਡਕਾਰਦੀਆਂ ਹਨ। ਇਹਨਾਂ ਦਾ ਖੂਨ ਪੀ ਪੀ ਕੇ ਰੱਜ ਗਈਆਂ ਨੇ, ਤ੍ਰਿਪਤ ਹੋ ਗਈਆਂ ਨੇ, ਭਾਵ ਕਿ ਰੱਜ ਕੇ ਡਕਾਰੀਆਂ ਇੱਧਰ ਉੱਧਰ ਗਿੱਧਾਂ ਜਿਹੜੀਆਂ ਨੇ ਇੱਲਾਂ ਘੁੰਮ ਰਹੀਆਂ ਨੇ। ਜੋਗਣੀਆਂ ਦੀ ਇੱਛਾ ਪੂਰੀ ਹੋ ਰਹੀ ਹੈ। ਉਹਨਾਂ ਨੂੰ ਖੂਨ ਚਾਹੀਦਾ ਸੀ, ਅੱਜ ਧਰਤੀ ਤੇ ਬੜਾ ਖੂਨ ਡੁੱਲਿਆ। ਸ਼੍ਰੀ ਅਜੀਤ ਸਿੰਘ ਵੀਰ ਧੀਰ ਧਰ ਤੀਰ ਪ੍ਰਹਾਰੇ, ਕੌਤਕ ਹੋਤ ਅਦੋਤ ਆਏ ਨਭ ਦੇਵ ਨਿਹਾਰੇ। ਦੇਵਲੋਕ ਦੇ ਵਿੱਚੋਂ ਦੇਵਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਮੈਂ ਜਿਹੜੇ ਮੈਦਾਨੇ ਜੰਗ ਦੇ ਕੌਤਕ ਨੇ ਉਹਨਾਂ ਨੂੰ ਤੱਕਣ ਵਾਸਤੇ ਆਏ ਹਨ ਤੇ ਵੇਖ ਰਹੇ ਨੇ। ਹੋਏ ਪਦਾ ਹੋਏ ਪਦਾਤ ਅਸਵਾਰ ਤਿਨੈ ਹੱਥ ਤੂਰਨ ਡਾਰੇ, ਇਮ ਪਠਾਨ ਅਰ ਮੁਗਲ ਪਰੇ ਜਨ ਪੁੰਜ ਮੁਨਾਰੇ। ਇਤਿਹਾਸਕਾਰ ਕਹਿੰਦਾ ਜਿਵੇਂ ਵੱਡੇ ਵੱਡੇ ਮਨਾਰ ਹੁੰਦੇ ਨੇ, ਇਸ ਤਰ੍ਹਾਂ ਲਾਸ਼ਾਂ ਦੇ ਢੇਰ ਲੱਗ ਗਏ। ਬੜੀ ਤਰਥੱਲੀ ਮਚਾਈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨੇ। ਕਈਆਂ ਨੇ ਮੈਦਾਨ ਵਿੱਚੋਂ ਭੱਜਣਾ ਸ਼ੁਰੂ ਕਰ ਦਿੱਤਾ। ਫਿਰ ਸੂਬੇਦਾਰ ਪੁਕਾਰਦੇ ਨੇ ਵੀ ਕਿਉਂ ਭੱਜ ਰਹੇ ਹੋ, ਰੋਕ ਕੇ ਲੜੋ, ਪੰਜ ਸੱਤ ਜਾਣੇ ਨੇ, ਇੰਨੀ ਸੈਨਾ, ਪਰ ਨਹੀਂ, ਉਹਨਾਂ ਤੋਂ ਸਾਹਮਣੇ ਨਹੀਂ ਲੜਿਆ ਜਾ ਰਿਹਾ। ਰਣ ਖੇਤ ਪਇਓ ਦਾਰਣ ਦਾ, ਮਹਾ ਲੋਥਨ ਪਰ ਲੋਥੈ ਗਿਰੀ, ਬਹੁ ਘਾਵਣ ਤੇ ਭੱਕ ਭੱਕ ਰੁਦਰ ਹੋਏ ਸਰਤਾ ਤਬ ਚਲ ਪਰੀ। ਮੈਦਾਨੇ ਜੰਗ ਵਿੱਚ ਜੰਗ ਦੇ ਮੈਦਾਨ ਦੀ ਦਸ਼ਾ ਬਿਆਨ ਕਰਦਿਆਂ ਭਾਈ ਸੰਤੋਖ ਸਿੰਘ ਕਹਿੰਦੇ ਨੇ ਬੜਾ ਭਿਆਨਕ ਬਣ ਗਿਆ ਇਹ ਮੈਦਾਨ। ਗੜ੍ਹੀ ਦੇ ਆਲੇ ਦੁਆਲੇ ਮਨੁੱਖ ਨਹੀਂ ਰਹੇ ਹੁਣ, ਲਾਸ਼ਾਂ ਦੇ ਢੇਰ ਨੇ। ਜਿਹੜੇ ਲੜ ਰਹੇ ਨੇ ਉਹ ਢੇਰਾਂ ਤੇ ਚੜ੍ਹ ਚੜ੍ਹ ਕੇ ਲੜਦੇ ਨੇ, ਆਲੇ ਦੁਆਲੇ ਲਾਸ਼ਾਂ ਹੀ ਲਾਸ਼ਾਂ ਹਨ। ਲੋਥਨ ਪਰ ਲੋਥੈ ਪਰੀ, ਢੇਰ ਲੱਗ ਗਏ ਜਿਵੇਂ ਬੋਰੀਆਂ ਦਾ ਕੋਈ ਟਾਲ ਲਾਉਂਦਾ ਕਣਕ ਭਰ ਕੇ, ਝੋਨਾ ਭਰ ਕੇ, ਇਸ ਤਰ੍ਹਾਂ ਲਾਸ਼ਾਂ ਦੇ ਢੇਰ ਲੱਗੇ ਨੇ। ਤੇ ਉਹ ਲਾਸ਼ਾਂ ਹੈਨ ਬੜੀਆਂ ਭਿਆਨਕ, ਖੂਨ ਦੇ ਨਾਲ ਲੱਥ-ਪੱਥ ਨੇ ਕੱਪੜੇ, ਕਿਸੇ ਦਾ ਅੰਗ ਸਿਰ ਵੱਢਿਆ, ਕਿਸੇ ਦਾ ਹੱਥ ਵੱਢਿਆ, ਕਿਸੇ ਦੀ ਲੱਤ, ਫਿਰ ਵਿੱਚ ਹੀ ਮਰੇ ਨੇ, ਵਿੱਚ ਹੀ ਤੜਫਦੇ ਨੇ, ਦੱਬੇ ਗਏ ਥੱਲੇ ਫੱਟੜ ਲੋਕ। ਉਹ ਪੁਕਾਰਾਂ ਕਰ ਰਹੇ ਨੇ ਬਚਾ ਲਓ ਸਾਨੂੰ।
ਬਹੁ ਘਾਵਣ ਤੇ ਭੱਕ ਭੱਕ ਰੁਦਰ ਹੋਏ ਸਰਤਾ ਤਬ ਚੱਲ ਪਰੀ, ਖੂਨ ਦੀ ਨਦੀ ਚੱਲ ਗਈ। ਜਿਹੜੇ ਫੱਟੜ ਸਨ ਜਾਂ ਮਰੇ ਸਨ, ਉਹਨਾਂ ਦੇ ਸਰੀਰ ਦੇ ਅੰਗ ਕੱਟੇ ਨੇ, ਫੁਹਾਰੇ ਚੱਲ ਰਹੇ ਨੇ, ਨਦੀ ਬਣ ਗਈ ਆਲੇ ਦੁਆਲੇ। ਤਾਂ ਹੀ ਤੇ ਅੱਲਾ ਯਾਰ ਖਾਂ ਜੋਗੀ ਕਹਿੰਦਾ, ਜੇ ਤੁਹਾਡੇ ਬੱਚਿਆਂ ਨੇ ਜਾਂ ਤੁਸੀਂ ਖੁਦ ਆਪਣੇ ਸਿੱਖੀ ਦੇ ਨਿਯਮਾਂ ਦੀ ਉਲੰਘਣਾ ਕੀਤੀ, ਪਤਿਤ ਹੋ ਗਏ ਹੋ, ਤੁਹਾਡੇ ਅੰਦਰ ਸਿੱਖੀ ਨਹੀਂ ਰਹੀ, ਜਾਓ ਐਵੇਂ ਨਾ ਫੋਟੋਆਂ ਖਿੱਚ ਕੇ ਆਇਓ। ਕਹਿੰਦਾ ਚਮਕੌਰ ਦੀ ਗੜ੍ਹੀ 'ਚ ਸੈਲਫੀਆਂ ਪਾਉਣ ਵਾਸਤੇ ਨਾ ਜਾਇਓ, ਉੱਥੋਂ ਦੀ ਧਰਤੀ ਦੀ ਖਾਕ ਚੁੱਕ ਕੇ ਮਸਤਕ ਨਾਲ ਨਾ ਲਾਇਓ। ਉਹ ਕਹਿੰਦਾ ਆਪਣੀ ਜ਼ੁਬਾਨ 'ਤੇ ਲਾ ਦਿਓ, ਆਪਣੇ ਬੱਚਿਆਂ ਦੀ ਜ਼ੁਬਾਨ 'ਤੇ ਲਾਇਓ। ਇੱਕ ਮੁਸਲਮਾਨ ਕਹਿੰਦਾ ਮੈਂ ਦਾਅਵਾ ਕਰਨਾ, ਜਿਹੜੇ ਸਿੱਖੀ ਤੋਂ ਮੂੰਹ ਮੋੜ ਗਏ ਨੇ, ਅਜੇ ਵੀ ਉਸ ਖਾਕ ਦੇ ਵਿੱਚ ਸ਼ਹੀਦਾਂ ਦੇ ਖੂਨ ਦੇ ਕਤਰੇ ਨੇ, ਉਹ ਤੁਹਾਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰ ਦੇ ਸਿੱਖ ਬਣਾ ਦੇਣਗੇ। ਇੰਨੀ ਤਾਕਤ ਹੈ ਉਸ ਧਰਤੀ ਦੇ ਕਤਰਿਆਂ ਵਿੱਚ, ਉਸ ਧਰਤੀ ਦੀ ਮਿੱਟੀ ਵਿੱਚ ਸਿੰਜੀ ਹੋਈ, ਗੁੰਨੀ ਹੋਈ ਉਹ ਮਿੱਟੀ। ਇਤਿਹਾਸ ਕਰਕੇ ਤਾਂ ਨਦੀ ਚੱਲ ਗਈ ਜੀ ਖੂਨ ਦੀ, ਲਾਸ਼ਾਂ ਤੇ ਲਾਸ਼ਾਂ, ਆਲਾ ਦੁਆਲਾ ਬੜਾ ਭਿਆਨਕ ਬਣ ਗਿਆ। ਯਾ ਖੁਦਾਏ ਬੜ ਅਜਬ ਵਹਿਰ ਕੇ ਮਰਤ ਹਜ਼ਾਰੇ, ਗਿਰਹਿ ਦੜਾ ਦੜ ਤੁਰਕ ਅਲਪ ਸਿੰਘਨ ਕਰ ਮਾਰੇ। ਇੱਕ ਆਵਾਜ਼ ਨਵੀਂ ਨਿਕਲੀ ਹੁਣ, ਜਿਹੜਾ ਮਰਦਾ ਕਹਿੰਦਾ ਯਾ ਖੁਦਾ, ਜਿਹੜਾ ਜਿਉਂਦਾ ਵੀ ਕਹਿੰਦਾ ਯਾ ਅੱਲਾ, ਇਹ ਕੀ ਹੋ ਰਿਹਾ, ਕਿਹਦੇ ਨਾਲ ਸਾਡਾ ਭੇੜ ਕਰਾਇਆ ਤੁਸੀਂ? ਛੇਤੀ ਛੇਤੀ ਸਾਡੇ ਜਵਾਨ ਮਰ ਰਹੇ ਨੇ, ਪਤਾ ਨਹੀਂ ਕੌਣ ਹੈ। ਹਜ਼ਾਰਾਂ ਵਿਅਕਤੀ ਜਿਹੜੇ ਨੇ ਦੁਸ਼ਮਣ ਦੀ ਸੈਨਾ ਦੇ ਸਿਪਾਹੀ, ਉਹਨਾਂ ਨੂੰ ਬਾਬਾ ਸਾਹਿਬ ਨੇ ਥੋੜ੍ਹੇ ਸਮੇਂ ਦੇ ਵਿੱਚ ਗ੍ਰਹਿ ਦੜਾ ਦੜ ਤੁਰਕ ਅਲਪ ਸਿੰਘਨ ਕਰ ਮਾਰੇ। ਥੋੜ੍ਹੇ ਜਿਹੇ ਸਿੰਘਾਂ ਨੇ ਹਜ਼ਾਰਾਂ ਦੁਸ਼ਮਣ ਦੀ ਸੈਨਾ ਦੇ ਸਿਪਾਹੀਆਂ ਦਾ ਥੋੜ੍ਹੇ ਸਮੇਂ 'ਚ, ਜ਼ਿਆਦਾ ਸਮਾਂ ਨਹੀਂ ਲੱਗਣਾ ਜੀ, ਕਿਉਂਕਿ ਉਹਨਾਂ ਇੱਕੋ ਦਮ ਆਉਣਾ, ਘੇਰਾ ਪਾਉਣਾ, ਪੈ ਜਾਣਾ ਟੁੱਟ ਕੇ ਗੁੱਸੇ ਵਿੱਚ ਆ ਕੇ ਸਿੰਘਾਂ ਸ਼ਹੀਦ ਹੋ ਜਾਣਾ, ਬਾਬਾ ਸਾਹਿਬ ਜੀ ਨੇ ਵੀ ਸ਼ਹੀਦ ਹੋਣਾ। ਪਰ ਕਹਿੰਦੇ ਨੇ ਯਾ ਖੁਦਾ, ਇਹ ਕੌਣ ਹੈ, ਸਾਨੂੰ ਸਮਝ ਤੇ ਆਏ, ਪਤਾ ਤੇ ਲੱਗੇ। ਇਹਨਾਂ ਥੋੜ੍ਹੇ ਸਮੇਂ 'ਚ ਸਾਡੀ ਸੈਨਾ ਦਾ ਬਹੁਤ ਨੁਕਸਾਨ ਕਰ ਦਿੱਤਾ। ਬੀਤੇ ਕੇਤਕ ਜਾਮ ਮਰਤ ਨਹਿ ਮਿਲਤ ਨ ਹਾਰਤ, ਵਦ ਲਸ਼ਕਰ ਮਹਿ ਆਏ ਇੱਕ ਇੱਕ ਲਰਤ ਸੁਮਾਰਤ। ਕਹਿੰਦੇ ਨੇ ਕਈ ਪਹਿਰ ਬੀਤ ਗਏ ਨੇ, ਇਹ ਥੋੜ੍ਹੇ ਥੋੜ੍ਹੇ ਆਉਂਦੇ ਨੇ, ਸਾਡੇ ਨਾਲ ਲੜ ਕੇ ਸਾਨੂੰ ਮਾਰ ਕੇ ਚਲੇ ਜਾਂਦੇ ਨੇ, ਫਿਰ ਸਾਡੀ ਸੈਨਾ ਨੂੰ ਚੀਰ ਕੇ ਅੱਗੇ ਆ ਜਾਂਦੇ ਨੇ ਵਿਚਾਲੇ ਲਸ਼ਕਰ ਦੇ। ਵਿਚਾਲੇ ਆਉਣ ਦਾ ਸਿੰਘਾਂ ਨੂੰ ਲਾਭ ਸੀ। ਇਹ ਜੰਗ ਦਾ ਇੱਕ ਨੁਕਤਾ ਸੀ ਕਿ ਵਿੱਚ ਵਿਚਾਲੇ ਆ ਜਾਓ, ਜਦੋਂ ਗੋਲੀਆਂ ਚਲਾਉਣਗੇ ਸਾਨੂੰ ਤੇ ਵੱਜਣੀ ਵੱਜਣੀ, ਉਹਨਾਂ ਦੇ ਆਪਣਿਆਂ ਨੂੰ ਵੀ ਵੱਜਣਗੀਆਂ। ਤੁਰਕਾਂ ਦੀਆਂ ਗੋਲੀਆਂ ਦੇ ਨਾਲ ਤੁਰਕ ਪਠਾਣ ਮਾਰੇ ਗਏ।
ਜੋ ਕਹਿੰਦੇ ਨੇ ਖੁਦਾ ਅੱਲਾਹ ਤਾਲਾ ਕੀ ਬਣ ਰਿਹਾ ਸਾਡੇ ਨਾਲ। ਹੁਣ ਸੂਬੇਦਾਰਾਂ ਨੂੰ ਨਹੀਂ ਕਹਿੰਦੇ, ਸੂਬੇਦਾਰ ਤੇ ਝਿੜਕ ਰਹੇ ਨੇ ਵੀ ਕਿਉਂ ਨਹੀਂ ਅੱਗੇ ਵੱਧਦੇ, ਕਿਉਂ ਨਹੀਂ ਲੜ ਕੇ ਲੜਦੇ, ਕਿਉਂ ਡਰਪੋਕ ਹੋ ਗਏ ਹੁਣ, ਹੁਣ ਅੱਗੇ ਅੱਗੇ ਕੀ ਜਾਈਏ, ਵੀ ਮੌਤ ਦੇ ਸਾਹਮਣੇ ਖਲੋਤੀ, ਅੱਗੇ ਜਾਣ ਹੀ ਨਹੀਂ ਦਿੰਦੀ। ਥੋੜ੍ਹਾ ਜਿਹਾ ਪੈਰ ਪੁੱਟਦੇ ਆ, ਮਾਰਦੇ ਨੇ ਤੀਰ, ਮਰ ਜਾਂਦੇ ਆ ਬਸ। ਮਿਲਤ ਕਹਿਤ ਬਾਤ ਇਤ ਆਦ, ਬਹੁ ਲਸ਼ਕਰ ਬਿਸਮਿ ਹੋਏ ਰਹਿਓ। ਇਮ ਫਿਰੇ ਸਿੰਘ ਗੁਰਸੁਤ ਸਹਿਤ, ਗਾਹ ਗਰਭ ਗਨ ਕੋ ਦਹਿਓ। ਇਸ ਤਰ੍ਹਾਂ ਆਪਸ ਵਿੱਚ ਤੁਰਕਾਂ ਵਿੱਚ ਗੱਲਾਂ ਛਿੜੀਆਂ ਸਮੂਹ ਵੈਰੀਆਂ ਨੇ, ਤੇ ਬਾਬਾ ਸਾਹਿਬ ਨੇ ਇਹਨਾਂ ਸਾਰਿਆਂ ਦੇ ਹੰਕਾਰ ਨੂੰ ਖਤਮ ਕਰਕੇ ਰੱਖ ਦਿੱਤਾ। ਇਮ ਫਿਰੇ ਗੁਰਸੁਤ ਸਹਿਤ ਗਾਹ ਗਰਭ ਗਨ ਕੋ ਦਹਿਓ। ਜਿਹੜੇ ਕਹਿੰਦੇ ਸੀ ਨਾ ਵੀ ਲੈ ਚਾਲੀ ਪੰਤਾਲੀ ਨੇ ਬਸ, ਪੰਜਾਹ ਹੋਣਗੇ ਵੱਧ ਤੋਂ ਵੱਧ, ਇਹਨਾਂ ਦਾ ਸੂਬੇਦਾਰ ਕਹਿੰਦਾ ਹੈ ਖਵਾਜਾ ਮਰਦੂਦ, ਜਿਹੜਾ ਮਰ ਚੁੱਕਾ ਇਸ ਤੋਂ ਪਹਿਲਾਂ, ਕਹਿੰਦਾ ਵੀ ਸਾਰੇ ਮਿਲ ਕੇ ਇੱਕ ਇੱਕ ਮਿੱਠੀ ਮੁੱਠੀ ਜਿਹੜੀ ਧੂੜ ਦੀ ਪਾਈਏ ਤਾਂ ਵੀ ਥੱਲੇ ਦੱਬੇ ਜਾਣਗੇ, ਪਰ ਧੂੜ ਪਾਣ ਜੋਗੇ ਹੁੰਦੇ ਤਾਂ ਹੀ ਨਾ ਅੱਗੇ ਜਾਣ ਤੇ ਧੂੜ ਪਾਣ। ਸਤਿਗੁਰਾਂ ਕਿਹਾ ਸੀ ਆਓ ਸਾਡੇ ਸਿੰਘ ਤੇ ਤਿਆਰ ਬੈਠੇ ਨੇ। ਫਿਰ ਇਹਨਾਂ ਨੂੰ ਜਦੋਂ ਜ਼ਿਆਦਾ ਨੁਕਸਾਨ ਹੋ ਜਾਂਦਾ, ਗੁੱਸਾ ਆਉਂਦਾ ਹੈ, ਇਤਿਹਾਸ ਕਰਕੇ ਤੇ ਜ਼ੇਰ ਦਸਤ ਚਿੱਤ ਰਿਸਿਓ ਦੇਖ ਆਪਣੀ ਲਗਤਾਈ, ਹੀਲਾ ਕਾਲੀ ਉਮੜ ਬੋਲ ਬਹੁਤ ਧੂਮ ਮਚਾਈ। ਇਹ ਸੂਬੇਦਾਰ ਸੀ ਜ਼ੇਰਦਸਤ, ਇਹ ਗੁੱਸੇ ਵਿੱਚ ਆ ਕੇ ਇੱਕਦਮ ਆਪਣੀ ਸੈਨਾ ਸਮੇਤ ਬਾਬਾ ਅਜੀਤ ਸਿੰਘ ਜੀ ਉਹਨਾਂ ਦੇ ਸਿੰਘਾਂ ਤੇ ਹੱਲਾ ਬੋਲਦਾ ਹੈ। ਇਹਦੇ ਨਾਲ ਕਿਵੇਂ ਪੇਸ਼ ਆਏ ਮੈਦਾਨੇ ਜੰਗ ਦੇ ਵਿੱਚ, ਇਹਨਾਂ ਦਾ ਕਿਵੇਂ ਭੇੜ ਹੋਇਆ, ਇਹ ਆਪ ਕੱਲ੍ਹ ਦੇ ਪ੍ਰਸੰਗ ਸਰਵਣ ਕਰਿਓ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਪਾਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਲਾਲੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਮੇਰੇ ਸਦਾ ਰਹੋ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਆਖਾਂ ਤੇਰੇ ਸਭ ਵਿਸ਼ੈ ਜਿਸ ਦੇ ਵਿੱਚ ਪਾਉ।
ਸਦਾ ਸਿਫਤ ਸਲਾਹ ਤੇਰੀ ਨਾ ਮਨ ਵਸਾਵੈ।
ਨਾਮ ਤੁਝੇ ਮਨ ਵਸਿਆ ਵਾਜੇ ਸ਼ਬਦ ਤੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰ।
ਸਾਚ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਕਮਾਨਾ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਤੇਰਾ ਗੁਰੂ ਤੂੰ ਦੁਨੀਆ ਇੱਕ
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਪੰਜ ਸ਼ਬਦ ਤਰਸ ਭਾਗੇ ਤਰਸ ਕੇ ਸ਼ਬਦ ਵਾਜੇ ਕਲਾ ਦੇ ਸਰਦਾਰੀ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਵਸੇ ਨਾਮ ਹਰ ਕੇ ਲਾਗ।
ਹੈ ਨਾਨਕ ਤਾ ਸੁਖ ਤਤ ਕਰਨ ਹਦ ਵਾਜੇ ਆਨੰਦ ਸੁਣੋ ਵਡ ਭਾਗੀ ਹੋ। ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ। ਉਤਰੇ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ
ਤੇਰੇ ਸਗਲ ਵਿਸੂ। ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ। ਪਵਨ ਗੁਰੂ ਪਾਣੀ ਪਿਤਾ ਮਾਤਾ, ਇਸ ਰਾਤ ਦੋਇ ਦਾਈ ਦਾਇਆ ਖੇਲੈ ਚੰਗਿਆਈਆਂ ਬੁਰਿਆਈਆਂ ਵਚ। ਕਰਮੀ ਆਪੋ ਆਪਣੇ ਕੇਰੜੈ, ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ ਪਹਿ।